ਇੱਕ ਬੂਟਾ ਗੁਰੂ ਦੇ ਨਾਮ। ਇਸ ਵੇਲੇ ਮੌਜੂਦ ਆ ਮੈਂ Muktsar ਦੇ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮਨਜੀਤ ਸਿੰਘ ਹੋਰਾਂ ਦੁਆਰਾ ਬੂਟੇ ਲਾ ਕੇ ਇੱਕ ਬੂਟਾ ਗੁਰੂ ਕੇ ਨਾਮ ਜੋ ਮੁਹਿੰਮ ਆ ਉਸ ਦੇ ਵਿੱਚ ਸਾਂਝ ਪਾਈ ਗਈ ਹੈ। ਅੱਜ ਬੂਟੇ ਲਾਏ ਗਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਪੂਰੇ ਜੋਰਾਂ ਸ਼ੋਰਾਂ ਤੇ ਮਨਾਇਆ ਜਾ ਰਿਹਾ ਔਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਜੇ ਕਹਿ ਦਈਏ ਤਾਂ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਕਰਕੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਅਤੇ ਉਹਨਾਂ ਦੇ ਜੀਵਨ ਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ।
ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ 350 ਸਾਲੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਦੇਸ਼ ਭਰ ਦੇ ਵਿੱਚ ਹਰਿਆਣਾ, ਹਿਮਾਚਲ, ਪੰਜਾਬ ਜੋ ਜਾਨਵਰ ਇਹਨਾਂ ਦੇ ਬਹਿੰਦੇ ਆ, ਉਹਨਾਂ ਨੂੰ ਜਗ੍ਹਾ ਨੂੰ ਆਲ੍ਹਣਾ ਪਾਉਣ ਵਾਸਤੇ ਕੋਈ ਜਗ੍ਹਾ ਨਹੀਂ ਮਿਲਦੀ। ਕਿਹੜੇ ਕਿਹੜੇ ਜੰਗਲ ਆ ਉਹ ਵੱਢੇ ਗਏ ਆ, ਉਹ ਖਤਮ ਕੀਤੇ ਜਾ ਰਹੇ ਨੇ। ਤੇ ਹਰ ਵਾਰੀ ਇਹੀ ਗੱਲ ਉੱਠਦੀ ਆ ਭਈ ਵੱਧ ਤੋਂ ਵੱਧ ਰੁੱਖ ਲਗਾਓ। ਇਸੇ ਤਰ੍ਹਾਂ ਐਰਕਾਂ ਇਹ ਚੈਨਲ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਜੋ ਜਗਤ ਦੇ ਗੁਰੂ ਨੇ, ਸ੍ਰਿਸ਼ਟੀ ਦੇ ਮਾਲਕ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਬਣੇ, ਸ੍ਰਿਸ਼ਟੀ ਦੇ ਚਾਦਰ ਬਣੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਵਾਰ ਮਹਾਰਾਜ ਦੀ ਕਿਰਪਾ ਦੇ ਨਾਲ 350 ਸਾਲਾ ਸਾਰੇ ਸੰਸਾਰ ਭਰ ਦੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸ ਰਹੀਆਂ ਦੇਸਾਂ ਵਿਦੇਸਾਂ ਦੇ ਵਿੱਚ, ਗੁਰੂ ਸਾਹਿਬ ਜੀ ਦਾ 350 ਸਾਲਾ ਮਨਾਇਆ ਜਾ ਰਿਹਾ। ਉਹਨੂੰ ਮੁੱਖ ਰੱਖਦਿਆਂ ਹੋਇਆਂ ਇਸ ਚੈਨਲ ਵੱਲੋਂ ਥਾਂ ਥਾਂ ਤੇ ਪੰਜਾਬ, ਹਰਿਆਣਾ, ਹਿਮਾਚਲ ਹਰ ਜਗ੍ਹਾ ਤੇ ਰੁੱਖ ਲਗਾਏ ਜਾ ਰਹੇ ਨੇ। ਇੱਕ ਬੂਟਾ ਗੁਰੂ ਸਾਹਿਬ ਜੀ ਦੇ ਨਾਮ ਤੇ ਲਾਇਆ ਜਾ ਰਿਹਾ। ਅਸੀਂ ਕਿਹੜੇ ਕਹਿੰਦੇ ਗੁਰੂ ਦਾ, ਕਿਹੜੇ ਗੁਰੂ ਦੇ ਨਾਮ ਤੇ ਬੂਟਾ ਲੱਗਾ ਨਾ, ਕਿੱਥੇ ਵੀ ਲੱਗਾ, ਕਿਹੜੀ ਜਗ੍ਹਾ ਤੇ ਵੀਰ ਜੀ ਲਾ ਕੇ ਆਏ ਨੇ, ਉਹਨਾਂ ਨੂੰ ਬੇਨਤੀ ਉਹ ਬੂਟਾ ਕਿਹੜਾ ਗੁਰੂ ਦਾ ਹੈ ਤੇ ਉਹ ਗੁਰੂ ਦਾ ਬੂਟਾ ਸਮਝ ਕੇ ਉਹਨੂੰ ਪਾਲਣਾ ਵੀ, ਉਹਨੂੰ ਵੱਡਾ ਕਰਨਾ। ਉਹ ਵੱਡਾ ਹੋਵੇਗਾ ਕਿ ਕਿਹੜਾ ਫਲਾਂ ਦਾ ਬੂਟਾ ਫਲ ਦੇਵੇਗਾ, ਕਿਹੜਾ ਛਾਂ ਦਾ ਉਹ ਛਾਂ ਦੇਵੇਗਾ। ਇਸੇ ਤਰ੍ਹਾਂ ਆਪਾਂ ਰੁੱਖਾਂ ਦੀ ਵੱਧ ਤੋਂ ਵੱਧ ਆਪਾਂ ਰੁੱਖ ਲਾਉਣੇ ਆ ਤੇ ਕਿਹੜਾ ਬੂਟਾ ਗੁਰੂ ਸਾਹਿਬ ਜੀ ਦੇ ਨਾਂ ਤੇ 350 ਸਾਲ ਨੂੰ ਮੁੱਖ ਰੱਖਦਿਆਂ ਹੋਇਆ ਬੂਟਾ ਲਾਇਆ ਗਿਆ, ਉਹਨੂੰ ਪਾਲਣਾ ਚਾਹੀਦਾ। ਕਿਹੜਾ ਵੀ ਉਹ ਬੂਟੇ ਨੂੰ ਪਾਲੇਗਾ, ਉਹਦਾ ਸਦਾ ਦੁਨੀਆ ਤੇ ਨਾਂ ਰਵੇ, ਹਾਂ ਭਈ ਫਲਾਨੇ ਬੰਦੇ ਨੇ ਬੂਟਾ ਲਾਇਆ ਈ, ਫਲਾਨੇ ਬੰਦੇ ਨੇ ਇਹਨੂੰ ਪਾਲਿਆ। ਸਾਡੇ ਵੀਰ ਜੀ ਸਾਡੇ ਭਰਾ ਵੀ ਹੈ ਤੇ ਰਲ ਮਿਲ ਕੇ ਅਸੀਂ Muktsar ਸਾਹਿਬ ਦੇ ਵੱਡੇ ਉਪਰਾਲੇ ਜੋ ਸੇਵਾਵਾਂ ਕਰ ਰਹੇ ਹਾਂ। ਇਸੇ ਤਰ੍ਹਾਂ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਐਰਕਾ ਮਹਾਨ 15ਵਾਂ ਗੁਰਮਤਿ ਸਮਾਗਮ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਵਿਖੇ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਦਿਨ ਸ਼ਨੀ ਤੇ ਐਤਵਾਰ ਨੂੰ ਰਾਤ ਨੂੰ 22 ਤੇ 23 ਤਰੀਕ ਨੂੰ ਜੋ ਮਹਾਨ ਗੁਰਮਤਿ ਸਮਾਗਮ ਹੋ ਰਹੇ ਨੇ ਗੁਰਦੁਆਰਾ ਖੂਹ ਸਾਹਿਬ, ਸੰਗਤਾਂ ਨੂੰ ਬੇਨਤੀ ਹੈ, ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਆਪਾਂ ਹਾਜ਼ਰੀ ਭਰੀਏ। ਜੋ 300 ਸਾਲਾ 50 ਸਾਲਾ ਜੋ ਗੁਰੂ ਸਾਹਿਬ ਜੀ ਦਾ ਆਪਾਂ ਮਨਾ ਰਹੇ ਹਾਂ, ਉਹ ਬੇਨਤੀ ਹੈ ਆਪਾਂ Muktsar ਸਾਹਿਬ ਦੇ ਵਿੱਚ ਜਿਹੜੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ, ਉਹ Muktsar ਸਾਹਿਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਇਹਨਾਂ ਸਮਾਗਮਾਂ ਦੇ ਵਿੱਚ ਆਪਾਂ ਪਹੁੰਚ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜੋ ਬਹੁਤ ਵੱਡੇ ਵਿਦਵਾਨ ਇੱਥੇ ਪਹੁੰਚ ਰਹੇ ਹਨ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਹਾਂ।
ਅੱਜ ਵੀ ਗਰਮੀ ਸਾਨੂੰ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਠੰਡ ਸੀਗੀ। ਸੋ ਇਹੀ ਕਾਰਨ ਆ ਵੀ ਜਿਹੜੇ ਅਸੀਂ ਇਹ ਬੂਟੇ ਕੱਟ ਰਹੇ ਆ ਨਾ, ਕੱਟੇ ਜਾ ਰਹੇ ਆ ਜਾਂ ਬੂਟਿਆਂ ਦੀ ਘਾਟ ਆ ਗਈ ਆ, ਉਹ ਇਹੀ ਕਾਰਨ ਆ ਸਾਡਾ ਵਾਤਾਵਰਨ ਜਿਹੜਾ ਖਰਾਬ ਹੋ ਗਿਆ। ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ, ਦਮੇ ਦੀਆਂ ਬਿਮਾਰੀਆਂ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ। ਉਹ ਇਹੀ ਕਾਰਨ ਆ ਜੋ ਵੀ ਕਹਿਣ ਦਾ ਰੁੱਖਾਂ ਦੀ ਘਾਟ ਆ, ਆਕਸੀਜਨ ਦੀ ਘਾਟ ਹੋ ਗਈ ਆ, ਇਹੀ ਕਾਰਨ ਹੈ ਜੀ ਮਾਰੇ। ਬਿਲਕੁਲ ਜੀ, ਜੀਵਨ ਦਾ ਰੁੱਖ ਦਾ ਕਹਿਣ ਦਾ ਮਤਲਬ ਵੀ ਇੱਕ ਬਹੁਤ ਵੱਡਾ ਹਿੱਸਾ ਹੈ ਜੀ, ਆਕਸੀਜਨ ਮਿਲਦੀ ਆ ਸਾਨੂੰ ਜੀ। ਜੇ ਅਸੀਂ ਹੁਣ ਬਹੁਤ ਸਾਰਾ ਦੇਖਦੇ ਹਾਂ ਆਪਾਂ ਜੀ ਵੀ ਲੋਕ ਬਿਮਾਰ ਆ, ਕਹਿਣ ਦਾ ਮਤਲਬ ਸੈਰ ਕਰਦੇ ਆ, ਸਾਨੂੰ ਉਦੋਂ ਵੀ ਪ੍ਰੋਪਰ ਆਕਸੀਜਨ ਨਹੀਂ ਮਿਲ ਰਹੀ। ਸੋ ਜੀਵਨ ਦੇ ਵਿੱਚ ਰੁੱਖਾਂ ਦਾ ਸਾਡਾ ਬਹੁਤ ਵੱਡਾ ਯੋਗਦਾਨ ਆ ਵੀ ਸਾਨੂੰ ਲਾਉਣਾ ਚਾਹੀਦਾ ਵੀ ਜਦੋਂ ਚਲੋ ਅਸੀਂ ਜਨਮ ਦਿਨ ਮਨਾ ਰਹੇ ਹਾਂ ਕਿਸੇ ਦਾ ਜਾਂ ਹੋਰ ਕੋਈ ਪ੍ਰੋਗਰਾਮ ਆ ਰਿਹਾ, ਤਾਂ ਉਦੋਂ ਸਾਨੂੰ ਇੱਕ ਦੋ ਰੁੱਖ ਜਿਹੜੇ ਲਾ ਦੇਣੇ ਚਾਹੀਦੇ ਆ। ਹਾਂਜੀ, ਇਸ ਕਰਕੇ ਵੀ ਰੁੱਖਾਂ ਦਾ ਜਿਹੜਾ ਹੈ ਨਾ ਇਹ ਬਹੁਤ ਵੱਡਾ ਯੋਗਦਾਨ ਆ। ਵੀ ਜ਼ਰੂਰੀ ਨਹੀਂ ਆ ਵੀ ਜਾਂ ਜਿਵੇਂ ਮੰਨ ਕੇ ਚੱਲੋ ਤੁਸੀਂ ਉਪਰਾਲਾ ਕਰ ਰਹੇ ਹੋ, ਚੈਨਲ ਕਰ ਰਿਹਾ, ਹੁਣ ਚੈਨਲ ਨੂੰ ਜੇ ਮਹਿਸੂਸ ਹੋਇਆ ਤਾਂ ਉਹ ਉਸ ਚੀਜ਼ ਨੇ ਦੇਖਿਆ ਵੀ ਹਾਂ ਵੀ ਰੁੱਖਾਂ ਦੀ ਘਾਟ ਆ, ਵੀ ਰੁੱਖ ਲਾਏ ਜਾਣ। ਹਾਂਜੀ, ਇਹੀ ਕਾਰਨ ਆ ਵੀ ਜੇ ਅਸੀਂ ਜਨਮ ਦਿਨ ਮਨਾ ਰਹੇ ਹਾਂ ਜਾਂ ਸਾਡਾ ਕੋਈ ਚੜ੍ਹਾਈ ਕਰ ਜਾਂਦਾ ਪਰਿਵਾਰ 'ਚ, ਉਹਦੇ ਨਾਂ ਦਾ ਬੂਟਾ ਲਾ ਦਿਓ, ਤਾਂ ਇਹੀ ਇਸ ਤਰੀਕੇ ਨਾਲ ਜਿਹੜੇ ਰੁੱਖ ਵਧਾਏ ਜਾ ਸਕਦੇ ਆ ਜੀ।